ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਭਾਜੀ ਜੋਰਾਵਰ ਸਿੰਘ।
ਜੋਰਾਵਰ ਸਿੰਘ ਜੀ, ਕਿਹੜੇ ਇਲਾਕੇ ਤੋਂ ਆਏ ਹੋ, ਕਿਹੜਾ ਪਿੰਡ ਹੈ?
ਆਪਣਾ ਭਾਜੀ ਇਲਾਕਾ ਨਵਾਂ ਸ਼ਹਿਰ ਦੇ ਪਿੰਡ ਆਪਣਾ ਭਾਜੀ ਬੇਗੋਵਾਲ।
ਕਿੱਥੇ ਇਹ ਸੇਵਾ ਲੈ ਕੇ ਚੱਲੇ?
ਆਪਾਂ ਭਾਜੀ ਚੱਲੇ ਕੇ ਚੱਲੇ ਆ ਜੀ ਬੁਰਜ ਟਹਿਲ ਦਾਸ।
ਕਿੰਨੇ ਹਫ਼ਤਿਆਂ ਤੋਂ ਇਸੇ ਤਰ੍ਹਾਂ ਸੇਵਾ ਕਰ?
ਇਹ ਭਾਜੀ ਜਿੱਦਣ ਦਾ ਬੰਨ ਟੁੱਟਿਆ ਭਾਜੀ, ਆਪਾਂ ਉਦੋਂ ਦੇ ਦਿਨ ਰਾਤ ਉੱਥੇ ਹੀ ਆ ਜੀ।
ਦੋ ਹਫ਼ਤਿਆਂ ਦਾ ਸਮਾਂ ਹੋ ਗਿਆ।
ਹਾਂਜੀ ਭਾਜੀ।
ਇਹ ਘਰ ਦੇ ਨਹੀਂ ਕਹਿੰਦੇ, ਮਾਂ-ਬਾਪ ਨਹੀਂ ਕਹਿੰਦੇ ਵੀ ਕਾਕਾ ਬਸ ਕਰੋ ਹੁਣ?
ਨਹੀਂ ਨਹੀਂ ਜੀ, ਘਰ ਦੇ ਨਹੀਂ ਕੁਝ ਵੀ ਆਂਦੇ, ਘਰ ਦੇ ਤਾਂ ਆਪ ਕਹਿੰਦੇ ਸਗੋਂ ਜਾਓ ਸੇਵਾ ਤੇ ਤੁਸੀਂ।
ਸੇਵਾ ਕਰੋ।
ਹਾਂਜੀ।
ਬਹੁਤ ਨੌਜਵਾਨਾਂ ਦੇ ਸਦਕਾ ਹੀ ਇਹ ਬੰਨ ਬਚਿਆ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਕਿਉਂਕਿ ਗੁਰੂ ਸਾਹਿਬਾਨ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਚੱਲੇ ਆ ਹਰ ਤੇ ਨੌਜਵਾਨਾਂ ਦੀ ਬਹੁਤ ਵੱਡੀ ਸੇਵਾ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਹੈ ਜੀ, ਨੌਜਵਾਨਾਂ ਨੇ ਦਿਨ ਰਾਤ ਇੱਕ ਕੀਤਾ ਪਿਆ ਜੀ ਉੱਥੇ। ਤੇ ਮੁੰਡੇ ਨਾਲ ਸੀਗੇ ਜੀ ਆਪਣੇ, ਰੋਜ਼ ਆਪਣੇ ਸਾਡੇ ਸਾਹਮਣੇ ਸੇਵਾ ਚੱਲਦੀ ਆ ਜੀ, ਰੋਜ਼ ਟਰਾਲੀਆਂ ਜਾਂਦੀਆਂ ਪੱਥਰ ਦੀਆਂ ਜੀ। ਆਪਣੇ ਹੋਰ ਵੀ ਮੁੰਡੇ ਕਮਲ ਹੋਣੀ ਸੀਗੇ ਜੀ, ਸੁੱਖੇ ਹੋਣੀ ਸੀਗੇ ਜੀ, ਹੋਰ ਸਾਰੇ ਮੁੰਡੇ ਨਾਲ ਆਉਂਦੇ ਰਹੇ ਆ ਜੀ। ਫਾਂਬੜਿਆਂ ਦੇ, ਬੇਗੋਵਾਲ ਦੇ, ਬੁਰਜ ਦੇ ਜੀ, ਔੜ ਦੇ ਸੇਵਾ ਕਰਦੇ ਰਹੇ ਮੁੰਡੇ ਜੀ ਬਹੁਤ।
ਇਹ ਵੀਰਾਂ ਦੀ ਬਹੁਤ ਵੱਡੀ ਸੇਵਾ ਹੈ ਜੀ, ਇਸੇ ਤਰ੍ਹਾਂ ਇਹ ਸੇਵਾਵਾਂ ਨਾਲ ਦੇ ਰਹੇ ਹਨ। ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਖਾਂ ਦੀ ਬਹੁਤ ਵੱਡੀ ਕਿਰਪਾ, ਜਿਨ੍ਹਾਂ ਨੇ ਇਹ ਆਪਣੇ ਜਿੰਨੀ ਵੀ ਮਸ਼ੀਨਰੀ ਆ ਉਹ ਲਗਾ ਕੇ ਇਹਨਾਂ ਦੇ ਨਾਲ ਇਹਨਾਂ ਨੌਜਵਾਨਾਂ ਦੀ ਬਹੁਤ ਮਿਹਨਤ ਹੈ ਜੀ। ਹਰ ਪਿੰਡ ਤੋਂ, ਹਰ ਇਲਾਕੇ ਤੋਂ ਜਿੰਨੇ ਵੀ ਸਤਲੁਜ ਬੰਨ੍ਹ ਦੇ ਨਾਲ ਲੱਗਦੇ ਹੋਏ ਬੰਨ੍ਹ ਹੈਗੇ ਆ, ਸਾਰਿਆਂ ਦੇ ਉੱਪਰ ਸੇਵਾਵਾਂ ਨਿਭਾਈਆਂ। ਇਹ ਸੇਵਾ ਬਹੁਤ ਹੀ ਸ਼ਰਧਾ ਤੇ ਬਹੁਤ ਦਲੇਰੀ ਦੇ ਨਾਲ ਨਿਭਾਈ ਜਾ ਰਹੀ ਆ। ਸੰਤਾਂ ਮਹਾਂਪੁਰਖਾਂ ਦੀ ਵੀ ਸੇਵਾ, ਜਿਨ੍ਹਾਂ ਦੇ ਸੇਵਾਦਾਰ ਇਸੇ ਤਰ੍ਹਾਂ ਰਾਤ ਦਿਨ ਲੱਗੇ ਹੋਏ ਹਨ। ਦੇ ਉੱਪਰ ਕਿਲ੍ਹਾ ਆਨੰਦਗੜ੍ਹ ਤੋਂ ਸੰਤ ਬਾਬਾ ਸਤਨਾਮ ਸਿੰਘ ਜੀ ਸੇਵਾਵਾਂ ਨਿਭਾ ਰਹੇ ਹਨ। ਕਿਲ੍ਹਾ ਆਨੰਦਗੜ੍ਹ ਵਾਲਿਆਂ ਦੀ ਇਹ ਸਾਰੀ ਮਸ਼ੀਨਰੀ ਜਿਹੜੀ ਆ, ਇਹ ਮਸ਼ੀਨ ਦੋ ਸੌ ਪੰਦਰਾਂ ਇੱਥੇ ਚੱਲਦੀ ਹੈ। ਇਸੇ ਹੀ ਤਰ੍ਹਾਂ ਬੰਨ੍ਹ ਦੇ ਉੱਪਰ ਵੀ ਬਾਬੇ ਦੀਆਂ ਹੀ ਮਸ਼ੀਨਾਂ ਜਿਹੜੀਆਂ ਆ ਉਹ ਚੱਲਦੀਆਂ ਹਨ। ਬਾਬਿਆਂ ਦੇ ਨਾਲ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਲੱਗੇ ਹੋਏ ਹਨ। ਸਾਰੇ ਰਲ ਮਿਲ ਕੇ ਬੰਨ੍ਹ ਦੀ ਮਜ਼ਬੂਤੀ ਦੇ ਲਈ ਨੌਜਵਾਨ ਵੀਰ ਇਲਾਕੇ ਤੋਂ ਸੇਵਾਵਾਂ ਦੇ ਰਹੇ ਹਨ। ਸਾਰੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਸਾਥ ਦੇ ਰਹੇ ਹਨ। ਮਲਪੁਰ ਅੜਕਾਂ ਤੋਂ ਇਹ ਸੇਵਾਵਾਂ ਜਿਹੜੀਆਂ ਹੈਗੀਆਂ ਬੁਰਜ ਟਹਿਲ ਦਾਸ ਬੰਨ੍ਹ ਤੇ ਜਾਣਗੀਆਂ। ਸੰਤ ਮਹਾਂਪੁਰਖਾਂ ਦੀ ਅਪਾਰ ਕਿਰਪਾ, ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਖਾਂ ਦੇ ਸੇਵਾਦਾਰ ਲੱਗੇ ਹੋਏ ਹਨ।
ਵੱਡੇ ਜਿਗਰੇ ਹੋਣੇ ਚਾਹੀਦੇ ਆ ਸੇਵਾ ਕਰਨ ਦੇ ਵਾਸਤੇ। ਬੜੇ ਬਹੁਤ ਵੱਡੀ ਦਲੇਰੀ ਆ ਇਹਨਾਂ ਭਰਾਵਾਂ ਦੇ ਅੰਦਰ। ਇਸੇ ਹੀ ਤਰ੍ਹਾਂ ਲਗਾਤਾਰ ਤੀਸਰਾ ਹਫਤਾ ਸ਼ੁਰੂ ਹੋ ਗਿਆ। ਸ਼੍ਰੀਮਾਨ ਜੀ, ਜਿੰਨੇ ਸਾਥੀ ਵੀਡੀਓ ਦੇ ਨਾਲ ਜੁੜੇ ਆ, ਤੀਸਰਾ ਹਫਤਾ ਇਹਨਾਂ ਨੌਜਵਾਨਾਂ ਨੂੰ ਇਸੇ ਹੀ ਤਰ੍ਹਾਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਬਹੁਤ ਹੀ ਜ਼ਬਰਦਸਤ ਸੇਵਾ ਚੱਲਦੀ ਪਈ ਹੈ ਸਾਥੀਓ। ਬੰਨ ਨੂੰ ਮਜ਼ਬੂਤ ਕਰਨ ਦੇ ਲਈ ਸੰਤ ਮਹਾਂਪੁਰਖ ਕਿਲਾ ਆਨੰਦਗੜ੍ਹ ਵਾਲਿਆਂ ਦੇ ਵੱਲੋਂ ਬਹੁਤ ਹੀ ਬਾਖੂਬੀ ਤਰੀਕੇ ਦੇ ਨਾਲ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਬਾਬਾ ਸਤਨਾਮ ਸਿੰਘ ਜੀ ਇੱਥੇ ਸੇਵਾਵਾਂ ਦੇ ਰਹੇ ਹਨ। ਸਾਥੀਓ, ਇਸ ਮਸ਼ੀਨ ਦੇ ਨਾਲ ਹੀ ਜਿਹੜੀ ਹਾਈਟ ਆ ਇਹ ਪੈ ਜਾਂਦੀ ਹੈ।
ਮਲਪੁਰ ਅੜਕਾਂ ਤੋਂ ਇਹ ਸੇਵਾ ਬੁਰਜ ਟਹਿਲ ਦਾਸ ਬੰਨ ਦੇ ਉੱਪਰ ਜਾ ਰਹੀ ਹੈ। ਕੰਮ ਮੁਸ਼ਕਲ ਹੈ ਔਰ ਖਤਰੇ ਵਾਲਾ ਵੀ ਹੈ, ਪਰ ਪੰਜਾਬ ਦੇ ਨੌਜਵਾਨ ਇਸੇ ਹੀ ਤਰ੍ਹਾਂ ਸੇਵਾਵਾਂ ਦਿੰਦੇ ਹਨ।